ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ, ਕਮੇਟੀ ਚੁੱਕਣ ਆਇਆ ਮੈਂ ਲੱਖ ਵਾਲੀ। ਹਾਂਜੀ ਭਾਜੀ, ਤੁਹਾਨੂੰ ਤੀਹ ਹਜ਼ਾਰ ਰੁਪਈਆ ਚਾਹੀਦਾ ਕਿ ਜਾਨ ਚਾਹੀਦੀ ਹੈ? ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਕਿ ਮੈਂ ਹਰ ਹਾਲਤ ਕਮੇਟੀ ਚੁੱਕ ਲੈਣੀ ਆ, ਭਾਵੇਂ ਮੈਨੂੰ ਸੱਤਰ ਹਜ਼ਾਰ ਰੁਪਈਏ ਦਾ ਘਾਟਾ ਨਾ ਪੈ ਜੇ। ਹਾਂਜੀ, ਜੇ ਮੈਂ ਜ਼ਬਾਨ ਦੇਤੀ ਆ ਨਾ ਭਾਜੀ, ਮੇਰੀ ਜ਼ਬਾਨ ਪੱਥਰ ਤੇ ਲਕੀਰ ਆ। ਆਹੋ, ਜੋ ਕਹਿਤਾ ਕਹਿਤਾ। ਮੁੱਕ ਦੀ ਗੱਲ ਇਹ ਆ ਕਿ ਅੱਜ ਮੈਂ ਕਮੇਟੀ ਚੁੱਕ ਲੈਣੀ ਆ, ਜਦੋਂ ਮੈਨੂੰ ਪੈਸੇ ਮਿਲ ਗਏ ਨਾ, ਉਦੋਂ ਤੁਸੀਂ ਆਣ ਕੇ ਮੈਥੋਂ ਪੈਸੇ ਲੈ ਜਿਓ। ਹਾਂ, ਟੈਨਸ਼ਨ ਨਾ ਲਓ ਤੁਸੀਂ, ਆ ਜਾਓ ਆ ਜਾਓ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭੈਣ ਜੀ, ਸਤਿ ਸ੍ਰੀ ਅਕਾਲ।
ਨੀਲੇ, ਮੰਮੀ ਨਹੀਂ ਆਈ?
ਮੰਮੀ ਤਰੀਕੇ ਗਈ ਆ।
ਉਹਨੂੰ ਕਾਹਦੀਆਂ ਤਰੀਕਾਂ ਪੈ ਗਈਆਂ?
ਉਹ ਆਂਟੀ ਵੀ ਰੋਣੀ ਆ।
ਹਾਂ।
ਉਹਨੇ ਸਾਡੀ ਕਮੇਟੀ ਘੁੱਟ ਲਈ ਸੀ, ਮੰਮੀ ਮੇਰੀ ਨੇ ਜਾ ਕੇ ਉਹਦੀ ਗਿੱਚੀ ਘੁੱਟ ਲਈ, ਉਦੋਂ ਤੋਂ ਤਰੀਕਾਂ ਪੈਣ ਡੈ ਪਈਆਂ।
ਨਹੀਂ ਨਹੀਂ ਵੀ ਇਦਾਂ ਕਿਸੇ ਦੀ ਕਮੇਟੀ ਨਹੀਂ ਕੁੱਟਣੀ ਚਾਹੀਦੀ। ਅਗਲਾ ਬੰਦਾ ਕੀਤਾ ਕਿੱਦਾਂ ਔਖਾ ਸੌਖਾ ਹੋ ਕੇ ਪਾਉਂਦਾ। ਚਲੋ ਆ ਗਏ ਸਾਰੇ ਜਣੇ, ਕਰੀਏ ਬੋਲੀ ਸ਼ੁਰੂ।
ਪੰਜ ਕੁ ਮਿੰਟ ਰੁਕ ਜਾਓ ਭੈਣ ਜੀ, ਕਮੇਟੀ ਚੁੱਕਣ ਵਾਲੇ ਦੇ ਬਾਹਰ ਖਲੋਤੇ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਤੁਸੀਂ ਤਾਈ ਰਤੋ ਦੇ ਬੇਟੇ?
ਹਾਂਜੀ ਹਾਂਜੀ ਹਾਂਜੀ।
ਚਲੋ ਬੈਠੋ, ਬੋਲੀ ਸ਼ੁਰੂ ਕਰੀਏ। ਅਹ ਵੇਖੋ ਭਾਈ, ਪੰਜ ਹਜ਼ਾਰ ਘੱਟ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਵੀ ਕਮੇਟੀ ਚੁੱਕੀ ਉਹਨੂੰ ਪੰਜਾਂ ਦਿਨਾਂ ਬਾਅਦ ਕਮੇਟੀ ਮਿਲਣੀ ਜੇ।
ਇਹ ਭੈਣ ਜੀ ਪਹਿਲਾਂ ਨਹੀਂ ਮਿਲ ਸਕਦੀ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰ ਇੱਕ ਨੇ ਆਪਣੀ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ ਆ।
ਨਹੀਂ, ਥੋੜੇ ਬਹੁਤੇ ਪੈਸੇ ਹੀ ਪਹਿਲਾਂ ਮਿਲ ਜਾਣ।
ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਸ਼ੁਰੂ ਕਰੋ। ਪੰਜ ਹਜ਼ਾਰ ਸਰਕਾਰੀ ਬੋਲੀ, ਪੰਜ ਹਜ਼ਾਰ।
ਚਲੋ ਮੇਰਾ ਛੇ ਹਜ਼ਾਰ ਜੀ।
ਛੇ ਹਜ਼ਾਰ।
ਸੱਤ ਹਜ਼ਾਰ ਭੈਣ ਜੀ ਮੇਰਾ।
ਅੱਠ ਹਜ਼ਾਰ।
ਦਸ ਹਜ਼ਾਰ ਮੇਰਾ।
ਦਸ ਹਜ਼ਾਰ।
ਗਿਆਰਾਂ ਹਜ਼ਾਰ।
ਗਿਆਰਾਂ ਹਜ਼ਾਰ।
ਮੇਰਾ ਬਾਰਾਂ ਹਜ਼ਾਰ ਜੀ।
ਪੰਦਰਾਂ ਕਰ ਲਿਓ।
ਸੋਲਾਂ ਹਜ਼ਾਰ ਜੀ।
ਵੀਹ ਹਜ਼ਾਰ।
ਵੀਹ ਹਜ਼ਾਰ।
ਇੱਕੀ ਹਜ਼ਾਰ ਜੀ ਭੈਣ ਜੀ।
ਇੱਕੀ ਹਜ਼ਾਰ।
ਤੀਹ ਕਰ ਦਿਓ ਭੈਣ ਜੀ।
ਤੀਹ ਹਜ਼ਾਰ।
ਇਕੱਤੀ ਕਰ ਦਿਓ ਭੈਣ ਜੀ।
ਇਕੱਤੀ ਹਜ਼ਾਰ।
ਚਾਲੀ ਕਰ ਦਿਓ ਭੈਣ ਜੀ।
ਚਾਲੀ ਹਜ਼ਾਰ।
ਭਾਜੀ ਮੈਂ ਕਮੇਟੀ ਦੀ ਬੋਲੀ 'ਚ ਆ, ਮੈਂ ਤੁਹਾਨੂੰ ਕਰਦਾ ਫੋਨ, ਤੁਸੀਂ ਥੋੜ੍ਹਾ ਜਿਹਾ ਟਾਈਮ ਤੇ ਦਿਓ, ਮੈਂ ਅੱਜ ਕੰਮ ਹੋ ਜਾਊਗਾ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ। ਕਿੰਨੀ ਕਮੇਟੀ ਭੈਣ ਜੀ ਇਹਨਾਂ ਦੀ?
ਚਾਲੀ ਹਜ਼ਾਰ।
ਚਾਲੀ ਹਜ਼ਾਰ। ਮੇਰਾ ਚਾਲੀ ਹਜ਼ਾਰ ਤਿੰਨ ਸੌ ਜੀ।
ਚਾਲੀ ਹਜ਼ਾਰ ਤਿੰਨ ਸੌ।
ਪੰਜਾਹ ਕਰ ਦਿਓ ਪੂਰਾ ਭੈਣ ਜੀ।
ਪੰਜਾਹ ਹਜ਼ਾਰ।
ਮੇਰਾ ਪੰਜਾਹ ਹਜ਼ਾਰ ਦੋ ਸੌ ਜੀ।
ਪੰਜਾਹ ਹਜ਼ਾਰ ਦੋ ਸੌ।
ਪਚਵੰਜਾ ਕਰ ਦਿਓ ਭੈਣ ਜੀ।
ਬਸ ਕਰ, ਕਿੰਨੀ ਕੁ ਵਧਾਉਣੀ ਆ?
ਮੇਰਾ ਵੀਹ ਸਾਲ ਦਾ ਤਜਰਬਾ ਆਂਦਾ, ਸੱਠ ਹਜ਼ਾਰ ਤੱਕ ਕਮੇਟੀ ਬਚਾਉਣੀ ਹੈ ਜੀ ਉਹਨੇ।
ਪਚਵੰਜਾ ਹਜ਼ਾਰ।
ਇਹ ਵੀਰ ਜੀ ਹੁਣਾਂ ਦਾ ਹੋ ਗਿਆ ਜੀ ਪਚਵੰਜਾ ਹਜ਼ਾਰ।
ਹਾਂਜੀ।
ਮੇਰਾ ਭੈਣ ਜੀ ਸੌ।
ਮੰਨਦਾ।
ਹੱਥ ਰੱਸਾ ਤੇ ਸਿਰੇ ਤੇ ਗੰਢ। ਚੁਕਾ ਦਿਓ ਕਮੇਟੀ ਵੀਰ ਜੀ ਹੁਣਾਂ ਨੂੰ।
Hello,
ਇਹਨਾਂ ਨੂੰ ਲੱਗਦਾ ਜ਼ਿਆਦਾ ਜ਼ਰੂਰਤ ਆ।
ਉਹ ਵੀਰ, ਜ਼ਰੂਰਤ ਵਾਲੀ ਕੋਈ ਗੱਲ ਨਹੀਂ, ਜੇ ਤੈਨੂੰ ਲੋੜ ਆ ਨਾ ਤੇ ਤੂੰ ਰੱਖ ਲਾ, ਕੋਈ ਗੱਲ ਨਹੀਂ, ਮੈਂ ਅਗਲੀ ਕਿਤੇ ਚੁੱਕ ਲੂੰਗਾ।
ਨਹੀਂ ਵੀਰ ਜੀ, ਇੰਨੀ ਲੋੜ ਨਹੀਂ ਕਿ ਮੈਨੂੰ, ਤੁਸੀਂ ਲੁੱਟੋ ਨਜ਼ਾਰੇ।
ਉਹ ਤਾਂ ਆਂਦਾ ਨਜ਼ਾਰੇ ਨਜ਼ੂਰੇ ਲੁੱਟੋ।
ਲੁੱਟੋ ਹੁਣ ਫਿਰ।
ਤੂੰ ਲੁੱਟ ਲਾ, ਪੰਜ ਹਜ਼ਾਰ ਘੱਟ ਦੇ ਦੀ ਮੈਨੂੰ।
ਮੈਂ ਤੈਨੂੰ ਉਦੋਂ ਕਿਹਾ ਸੀ ਬੋਲੀ ਵਧਾਉਣ ਨੂੰ, ਮੈਂ ਤਾਂ ਤੈਨੂੰ ਰੋਕਣ ਵੀ ਡਿਆ ਉਦੋਂ, ਤੂੰ ਟੁੱਟੇ ਇਸ ਤਰ੍ਹਾਂ ਵਧੀਆ ਨਾ। ਉਹਦਾ ਹੀ ਮਾਰ ਲਾ ਤਰਲਾ, ਸ਼ਾਇਦ ਗੱਲ ਬਣ ਜੇ।
ਉਹਦਾ ਤਰਲਾ ਮੈਂ ਕੀ ਕਰਾਂ, ਉਹ ਕਮੇਟੀ ਚੁੱਕਣ ਥੋੜਾ ਆਇਆ ਸੀ, ਉਹ ਤੇ ਭਲਾ ਮਾਨਸ ਜਿਹਾ ਬਣ ਕੇ ਨਾ ਆਪਾਂ ਨੂੰ ਸ਼ਦਾਈ ਬਣਾ ਗਿਆ ਤੇ ਕਮੇਟੀ ਚੁਕਾ ਗਿਆ ਹੀ ਉਹ।
ਤੁਸੀਂ ਭੈਣ ਜੀ ਦੱਸਿਓ ਮੈਨੂੰ ਕਮੇਟੀ ਕਿੰਨੀ ਆਉਣੀ ਹੈ?
ਕਮੇਟੀ ਆਪਣਾ ਬਣੀ ਜੇ ਪਚਵੰਜਾ ਹਜ਼ਾਰ ਘਾਟਾ ਤੇ ਵੀਹ ਮੈਂਬਰ, ਆਪਣਾ ਬਾਈ ਸੌ ਪੰਜਾਹ ਰੁਪਈਏ।
ਬਾਈ ਸੌ ਪੰਜਾਹ ਜੀ, ਠੀਕ ਹੈ ਜੀ। ਪੰਜ ਸੌ ਹਜ਼ਾਰ ਸਾਢੇ ਬਾਈ ਸੌ। ਕਮੇਟੀ ਭੈਣ ਜੀ ਨਾਲ ਨਾਲ ਹੀ ਨਿਬੜੀ ਚੰਗੀ ਹੁੰਦੀ ਆ।
ਹਾਂਜੀ ਹਾਂਜੀ
ਮੇਲਿਆਂ ਮੂਲਿਆਂ ਵਾਲੇ ਦਿਨ ਆ, ਮੁੜ ਕੇ ਕਿਤੇ ਵਰਤੇ ਉੱਤੇ ਜਾਂਦੇ ਆ। ਫੜੋ।
ਹਾਂਜੀ, ਲਿਆਓ ਜੀ। ਉੱਦਾਂ ਭਾਜੀ ਕਮੇਟੀ ਦੇ ਘਾਟੇ ਵਾਲੇ ਰਿਕਾਰਡ ਹੀ ਟੁੱਟ ਗਏ ਜੇ ਐਰਕੀ। ਪਰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੁਸੀਂ ਤੇ ਆਪ ਲੋਕਾਂ ਨੂੰ ਵਿਆਜੀ ਪੈਸੇ ਦਿੰਦੇ ਜੇ, ਤੇ ਤੁਹਾਨੂੰ ਕੀ ਲੋੜ ਸੀ ਇੰਨੇ ਘਾਟੇ ਤੇ ਕਮੇਟੀ ਚੁੱਕਣ ਦੀ?
ਭੈਣ ਜੀ, ਪਾਣੀ ਮਿਲੂਗਾ ਘੁੱਟ ਕੁ?
ਪਾਣੀ ਮੈਂ ਲਿਆ ਦਿੰਨੀ ਆ।
ਮੈਨੂੰ ਚੱਕਰ ਆਉਣ ਡੇ ਆ, ਮਾਸਾ ਘਰ ਗਾਂਹ ਕਰ ਆਊਂਗਾ।
ਕੋਈ ਨਾ ਕੋਈ ਨਾ, ਕਰ ਆਉਣਾ।
ਮੈਨੂੰ ਗਾਂਹ ਕਰਕੇ ਆਵੀਂ, ਪਰ ਗੱਲ ਗਾਂਹ ਨਾ ਕਰੀ ਇੱਥੋਂ ਵਾਲੀ ਕੋਈ ਵੀ।
ਪਾਗਲ ਆ ਤੂੰ? ਪਾਣੀ ਪੀ, ਮੈਂ ਕਿਹਦੇ ਕੋਲ ਗੱਲ ਕਰਨੀ ਆ?
ਹਾਂਜੀ ਹਾਂਜੀ ਭਾਜੀ, ਭਾਜੀ ਪੈਸੇ ਦਾ ਪ੍ਰਬੰਧ ਕਰਨ ਹੀ ਆਇਆ ਵਾਂ। ਕਮੇਟੀ ਚੁੱਕਣ ਆਇਆ ਮੈਂ ਲੱਖ ਦੀ। ਹਾਂਜੀ ਭਾਜੀ, ਤੁਹਾਨੂੰ ਤੀਹ ਹਜ਼ਾਰ ਚਾਹੀਦਾ ਕਿ ਜਾਨ ਚਾਹੀਦੀ ਹੈ? ਜ਼ਬਾਨ ਜਦੋਂ ਕਰ ਲਈ ਆ ਮੈਂ, ਹੋਰ ਕਿਹੜੀ ਗੱਲ ਆ। ਜ਼ਬਾਨ ਤੋਂ ਨਹੀਂ ਮੈਂ ਭੱਜਦਾ। ਹਾਂਜੀ,
ਆ ਗਏ ਸਾਰੇ? ਘੱਟ ਜੇ ਲੱਗ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਹਿ ਜਾਓ, ਬਹਿ ਜਾਓ ਭਾਈ।
ਬਹਿ ਜਾ।
ਨਹੀਂ ਬਹੁਤ ਭਾਈ।
ਹੁਣੇ ਲੱਗਦਾ ਸਾਰੇ ਇਕੱਠੇ ਹੋਏ।
ਹਾਂ, ਬਸ ਤੁਹਾਨੂੰ ਹੀ ਉਡੀਕਣ ਡਏ ਸਾਂ। ਕਰੀਏ ਸ਼ੁਰੂ? ਪੰਜ ਹਜ਼ਾਰ ਘਾਟੇ ਤੋਂ ਬੋਲੀ ਸ਼ੁਰੂ ਹੋਣੀ ਜੇ, ਤੇ ਜਿੰਨੇ ਕਮੇਟੀ ਚੁੱਕੀ ਉਹਨੂੰ ਪੈਸੇ ਮਿਲਣੇ ਜੇ ਪੰਜਾਂ ਦਿਨਾਂ ਬਾਅਦ।
ਭੈਣ ਜੀ, ਥੋੜੇ ਜਿਹੇ ਪਹਿਲੋਂ ਨਹੀਂ ਮਿਲ ਸਕਦੇ?
ਨਹੀਂ ਨਹੀਂ, ਇੰਨੇ ਦਿਨ ਤੇ ਲੱਗ ਹੀ ਜਾਂਦੇ ਆ, ਹਰੇਕ ਨੇ ਤਨਖਾਹ ਆਈ ਤੋਂ ਪੈਸੇ ਦੇਣੇ ਹੁੰਦੇ
ਨਹੀਂ, ਥੋੜੇ ਜਿਹੇ ਪੈਸੇ ਭਾਵੇਂ ਪਹਿਲੋਂ ਮਿਲ ਜਾਣ।
ਆ। ਚਲੋ ਵੇਖ ਲੈਨੇ ਆ, ਪਹਿਲਾਂ ਬੋਲੀ ਤੇ ਦਿਓ। ਕਰੀਏ ਸ਼ੁਰੂ ਭਾਈ? ਪੰਜ ਹਜ਼ਾਰ।
ਪੰਜ ਹਜ਼ਾਰ ਤੇ ਮੇਰਾ ਛੇ ਹਜ਼ਾਰ ਜੇ। ਆ ਵੀਰ ਜੀ ਨਾਲ ਮੁੜ ਕੇ ਸੱਤ ਹਜ਼ਾਰ ਕਹਿ ਦੇਣਾ ਵਾ ਤੇ ਮੇਰਾ ਫਿਰ ਅੱਠ ਹਜ਼ਾਰ ਜੀ।
ਵੀਰ, ਮੈਂ ਤੇ ਬੋਲਿਆ ਹੀ ਨਹੀਂ।
ਦੇ ਦੇ ਬੋਲੀ, ਪਿਛਲੀ ਵਾਰੀ ਛੇ ਮਹੀਨੇ ਦੀ ਦਿੱਤੀ।
ਤੇ ਸਿੰਮੀ ਨੇ ਕਿਹੜੀ ਘਰ ਵਰਤ ਲਈ ਆ? ਉਹਨੇ ਵੀ ਸਾਰੀ ਆਪਣੀ ਉੱਥੇ ਲਾਈ ਆ। ਅਜੇ ਘਰੋਂ ਪਤਾ ਨਹੀਂ ਕਿੰਨੇ ਕੁ ਲੱਗਣੇ।
ਇਹ ਤੇ ਭੈਣ ਜੀ ਛੇ ਹਜ਼ਾਰ ਤੇ ਅੜ ਗਏ ਆ। ਹੈਗਾ ਕੋਈ ਹੋਰ? ਹਾਂਜੀ,
ਬੋਲੋ ਕੋਈ, ਦਿਓ ਬੋਲੀ।
ਠੀਕ ਹੈ ਫਿਰ, ਛੇ ਹਜ਼ਾਰ ਘਾਟੇ ਤੇ ਕਮੇਟੀ ਤੁਹਾਡੀ ਹੋ ਗਈ।
ਚਲੋ ਮੇਰੀ ਆ ਮੈਨੂੰ ਦੇ ਦਿਓ ਤੇ ਕਮੇਟੀ ਭੈਣ ਜੀ ਵਿੱਚੋਂ ਹੀ ਕੱਟ ਲਿਓ।
ਠੀਕ ਹੈ।
ਚਲੋ ਮੇਰਾ ਕੰਮ ਨਿਬੜਿਆ, ਮੈਂ ਤਾਂ ਜਾਵਾਂ ਕੋਈ ਹੋਰ ਕੰਮ ਕਰੀਏ।
ਭੈਣ ਜੀ, ਕਮੇਟੀ ਇਹਦੀ ਹੈਗੀ?
ਜਦੋਂ ਕਿਸੇ ਨੇ ਬੋਲੀ ਨਹੀਂ ਦਿੱਤੀ ਫਿਰ ਇਹਨਾਂ ਦੀ ਹੋਣੀ ਸੀ।
ਇੱਕੋ ਕਮੇਟੀ ਹੈ ਇਹਦੀ?
ਹਾਂ, ਇੱਕੋ ਹੀ ਸੀ।
ਪੱਕਾ ਇੱਕੋ ਕਮੇਟੀ ਸੀ?
ਆਹੋ ਭਰਾਵਾ, ਇੱਕੋ ਹੀ ਸੀ।
ਸ਼ੁਕਰ ਆ ਗਲੋਂ ਲੱਥਾ। ਇਹ ਤਾਂ ਅਗਲੇ ਬੰਦੇ ਲਈ ਨਿਰਾ ਬਿਮਾਰੀ ਦਾ ਘਰ ਆ। ਇਹਨੇ ਤਾਂ ਅੱਗੇ ਇੱਕ ਮਰਨੇ ਪਾਇਆ ਵਾ।
ਕਮੇਟੀ ਟਾਈਮ ਨਾਲ ਪਹੁੰਚਾਇਓ ਸਾਰੇ ਜਾਣੇ।
ਓ ਹੈਲੋ ਵੀਰ, ਆ ਤੂੰ ਚੰਗਾ ਕੀਤਾ ਈ ਆ। ਇਹਦੇ ਠੱਗ ਜੇ ਕਿਤੇ ਪੱਲੇ ਨਹੀਂ ਕੁਛ ਪੈਣ ਦਿੰਦੇ। ਤੂੰ ਤੇ ਇਹਨਾਂ ਨੂੰ ਧਰਨੀ ਪਾ ਛੱਡੀ, ਬੋਲਣ ਜੋਗਾ ਨਹੀਂ ਛੱਡਿਆ।
ਓਏ ਖੂਹ ਦੇ ਡੱਡੂ ਆ, ਇਹੋ ਜਿਹਾ ਨਾ ਰੋਜ਼ ਵਾਹ ਪੈਂਦਾ ਮੇਰਾ। ਇਹੋ ਜਿਹੇ ਤਿੰਨ ਚਾਰ ਬੰਦੇ ਹਰ ਕਮੇਟੀ 'ਚ ਹੁੰਦੇ ਆ ਜਿਨ੍ਹਾਂ ਕਮੇਟੀ ਆਪਣੀ ਅਖੀਰ ਤੇ ਚੁੱਕਣੀ ਹੁੰਦੀ ਆ, ਪਰ ਐਵੇਂ ਆ ਜਾਂਦੇ ਬੋਲੀ ਵਧਾਉਣ ਕਿਸੇ ਗਰੀਬ ਦੀ ਕਮੇਟੀ ਖਰਾਬ ਕਰਨ। ਆ ਹੁੰਦਾ ਹੀ ਇੱਕ ਜਿਹਨੇ ਪਿਛਲੇ ਮਹੀਨੇ ਕਮੇਟੀ ਚੁੱਕੀ ਸੀ, ਹੁਣ ਇਹਨੂੰ ਬੰਦਿਆਂ ਚੁੱਕਿਆ ਹੀ ਆ।
ਇਹਨੂੰ ਤੇ ਐ ਫੜਿਆ ਜਿੱਦਾਂ ਮਾਮੇ ਖਾਰਿਓਂ ਧਰਨ ਲੱਗੇ ਹੁੰਦੇ।
ਆਇਆ ਕਰੀਏ ਪਤਾ ਭਲਾ ਇਹਦਾ। ਹੈਲੋ, ਕੀ ਗੱਲ ਹੋਈ ਵੀਰ ਜੀ ਉਹਨਾਂ ਨੂੰ? ਬੜਾ ਮੂੰਹ ਵਟਿਆ ਇਹਨਾਂ ਨੇ, ਰੁੱਸੇ ਕਿਸੇ ਨਾਲ?
ਉਹ ਨਹੀਂ ਨਹੀਂ ਭਾਜੀ, ਰੁੱਸੇ ਨਹੀਂ ਆ। ਆ ਇਹਨਾਂ ਨੂੰ ਨਾ ਬੁੱਲਾ ਜਿਹਾ ਪੈ ਗਿਆ ਸੀ। ਆ ਪਿਛਲੇ ਮਹੀਨੇ ਕਮੇਟੀ ਦੀ ਬੋਲੀ ਜੀ ਦੇਣ ਗਏ ਆ, ਘਰ ਆਏ ਆ ਤੇ ਗੁੰਮ ਹੀ ਹੋ ਗਏ ਆ।
ਗੁੰਮ ਕਿਉਂ ਹੋਣਾ ਵਾ? ਕਮੇਟੀਆਂ ਤੇ ਪੈਂਦੀਆਂ ਰਹਿੰਦੀਆਂ ਵਾ। ਇੱਕ ਕਮੇਟੀ ਹੋਰ ਪੈਣ ਵਾਲੀ ਲੱਖ ਵਾਲੀ ਪਾਈਏ ਇੱਕ ਇੱਕ, ਆਪਣਾ ਤੇ ਮੈਚ ਹੀ ਬੜਾ ਫਸਦਾ ਵਾ।
ਆਹੋ ਤੂੰ ਆਨਾ ਹੁਣ ਹੁਣ ਇਹਨੂੰ ਦੋ ਜਾਣੇ ਚੁੱਕੇ, ਇਹਨੂੰ ਚਾਰ ਜਾਣੇ ਚੁੱਕ ਕੇ ਪਿੰਡੋਂ ਬਾਹਰ ਕਿਉਂ ਨਹੀਂ ਖੜਦੇ?
ਜੇ ਕਿਤੇ ਮੇਰੀ ਬਾਂਹ ਠੀਕ ਹੁੰਦੀ ਨਾ, ਚਪੇੜ ਮਾਰ ਕੇ ਮੈਂ ਤੇਰੀ ਧੌਣ ਦਾ ਮਣਕਾ ਤੋੜ ਦੇਣਾ। ਧੌਣ ਤੇਰੀ ਐ ਲਮਕੀ ਹੋਣੀ ਜਿਸ ਤਰ੍ਹਾਂ ਮੂਸਲ ਤੋਂ ਕੱਦੂ ਲਮਕਿਆ ਹੁੰਦਾ।
ਭਾਜੀ ਜ਼ਿਆਦਾ ਨਾ ਬੁਲਾਓ ਇਹਨਾਂ ਨੂੰ, ਡਾਕਟਰ ਨੇ ਰੈਸਟ ਦੱਸੀ ਆ ਇਹਨਾਂ ਨੂੰ।
ਕਰਾਓ ਰੈਸਟ, ਨਾਲੇ ਇੰਨਾ ਦੱਸ ਦਿਓ ਇਹਨਾਂ ਨੂੰ ਕਿ ਐਤਕੀ ਛੇ ਹਜ਼ਾਰ ਹੀ ਕਮੇਟੀ ਚੋਂ ਘਾਟਾ ਪਿਆ ਆ ਤੇ ਉਹ ਮੈਂ ਚੁੱਕ ਲਈ ਆ।
ਆਹੋ ਫੇਰ ਤੇ ਕਰ ਲਈ ਰੈਸਟ, ਇੰਨਾ ਸੁਣ ਕੇ ਕਿਤੇ ਰੈਸਟ ਪੀਸੀ ਨਾ ਹੋ ਜੇ।
ਉਹ ਫੜੋ ਇਹਨੂੰ, ਕਿੱਡਾ ਇਹਦਾ ਸਿੰਡਲ ਜਿਹਦਾ ਮੂੰਹ ਪਾਟਾ, ਇਹਨੂੰ ਜਾਣ ਨਾ ਦਿਓ।
ਵੇਖ ਲਾ, ਇਹੋ ਜਿਹੇ ਬੰਦੇ ਨੇ ਪੂਰੇ ਪਿੰਡ ਨੂੰ ਚੱਟੀਆਂ ਪਾਈਆਂ ਹੁੰਦੀਆਂ। ਜਦੋਂ ਕਿਤੇ ਇਹਨਾਂ ਨੂੰ ਆਪ ਚੱਟੀ ਪੈਂਦੀ ਹੈ ਨਾ, ਝਟਕਾ ਨਹੀਂ ਝੱਲਦੇ, ਆਲ ਹੁੰਦਾ ਹੀ ਉਹ। ਕਿਉਂਕਿ ਚੱਟੀਆਂ ਝੱਲਣ ਲਈ ਵੀ ਚਟਾਨ ਜਿੱਡਾ ਦਿਲ ਚਾਹੀਦਾ ਵਾ। ਕੱਚੇ ਪਹਿਲੇ ਬੰਦਿਆਂ ਦੇ ਵਾਸ ਦੀ ਗੱਲ ਨਹੀਂ ਹੁੰਦੀ।
ਵੀਰ ਜੀ ਬੰਦੇ ਵੀ ਕੱਚੇ ਪੱਲੇ ਹੁੰਦੇ, ਮੈਂ ਤਾਂ ਕੱਲੀਆਂ ਇੱਟਾਂ ਹੀ ਸੁਣੀਆਂ ਸੀ।
ਉਹ ਇੱਟਾਂ ਤੋਂ ਚੇਤੇ ਆਇਆ, ਤੈਨੂੰ ਕੋਈ ਚੰਗਾ ਮਿਸਤਰੀ ਜਾਣਦਾ ਵਾ?
ਵੀਰ ਜੀ ਚੰਗਾ ਮਿਸਤਰੀ ਤੇ ਚੰਗਾ ਰਿਸ਼ਤਾ ਇਹ ਕਿਸੇ ਕਰਮਾਂ ਵਾਲੇ ਨੂੰ ਮਿਲਦਾ ਜੋ।
ਸਹੀ ਗੱਲ ਆ, ਕਈਆਂ ਨੂੰ ਚੰਗਾ ਰਿਸ਼ਤਾ ਮਿਲਦਾ ਹੀ ਉਹ ਬਾਥਰੂਮ ਕਰਕੇ ਛੱਡ ਜਾਂਦੇ ਈ।
ਜਿਨ੍ਹਾਂ ਦਾ ਬਾਥਰੂਮ ਹੀ ਨਹੀਂ ਉਹ ਚੰਗਾ ਰਿਸ਼ਤਾ ਸ਼ਕੂਦਾ ਆ। ਵੈਸੇ ਤੁਸੀਂ ਕੀ ਬਣਾਉਣਾ?
ਉਹ ਬਣਾਉਣਾ ਤਾਂ ਅਸੀਂ ਵੀ ਬਾਥਰੂਮ ਹੀ ਆ,
ਕਿ ਤੁਹਾਡੇ ਘਰੇ ਬਾਥਰੂਮ ਹੈ ਨਹੀਂ?
ਕਦੀ ਲੋੜ ਹੀ ਨਹੀਂ ਪਈ।
ਕਿ ਤੁਹਾਨੂੰ ਰੂੜੀਆਂ ਲਾਗੇ ਪੈਂਦੀਆਂ?
ਉਹ ਭਰਾਵਾ ਮੈਂ ਇੱਥੇ ਨਹੀਂ ਰਹਿੰਦਾ, ਮੈਂ ਬੰਬੇ ਰਹਿਣਾ ਗੱਡੀਆਂ ਤੇ, ਤਾਂ ਨਹੀਂ ਲੋੜ ਪਈ।
ਅੱਛਾ ਅੱਛਾ, ਵੈਸੇ ਮਿਸਤਰੀ ਤੇ ਇੱਕ ਹੈਗਾ ਆ, ਉਹਨੇ ਬੰਗਲਾਦੇਸ਼ ਤੱਕ ਠੇਕੇ ਮਾਰੇ ਆ। ਵੇਨੇ ਆਈ ਉਹਦੇ ਨਾਲ ਤੁਹਾਡੀ ਗੱਲ ਬਣਦੀ ਤੇ ਉਹ ਥੜੇ ਉੱਤੇ ਮਿਲ ਜਾਣਾ।
ਹੁੰਦਾ ਕਿੱਥੇ ਆ ਉਹ? ਆ ਚੱਲੀਏ ਫਿਰ।